ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਿਆਰਿਓ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਛੰਤ ਦੇ ਰੂਪ ਵਿੱਚ ਬਾਣੀ ਚੱਲ ਰਹੀ ਹੈ। ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਇੱਕ ਛੰਤ ਸੰਪੂਰਨ ਹੋਇਆ ਸੀ। ਅਗਲਾ ਛੰਤ ਦੇ ਤੀਜਾ ਜੋ ਬੰਦ ਹੈ, ਤੀਜਾ ਬੰਦ ਆਰੰਭ ਕਰਦੇ ਹੋਏ ਮਹਾਰਾਜ ਬਚਨ ਕਰਦੇ ਹਨ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ, ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਗੁਰ ਸਾਗਰ ਰਤਨ ਰਤਨਾਗਰ ਤਿਤ ਰਤਨ ਘਨੇਰੇ RAM। ਕਰ ਮੱਜਨੋ ਸਪਤ ਸਰੇ ਮਨ ਨਿਰਮਲ ਮੇਰੇ RAM। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਇਸ ਛੰਦ ਦੇ ਵਿੱਚ ਤੀਜੇ ਬੰਦ ਵਿੱਚ ਬਚਨ ਕਰਦੇ ਹਨ। ਸੱਚੇ ਪਾਤਸ਼ਾਹ ਦੀ, ਸੱਚੇ ਗੁਰੂ ਦੀ ਮਹਿਮਾ ਦਰਸਾਉਂਦੇ ਹੋਏ, ਗੁਣਾਂ ਬਾਰੇ ਵਰਣਨ ਕਰਦੇ ਹੋਏ ਜੀਵ ਨੂੰ ਉਪਦੇਸ਼ ਬਖਸ਼ਦੇ ਹਨ। ਗੁਰ ਸਾਗਰੋ ਰਤਨਾਗਰ ਤਿਤ ਰਤਨ ਘਨੇਰੇ RAM। ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ, ਸਤਿਗੁਰੂ ਜੀ ਦੇ ਬਚਨ ਹਨ। ਅਨੇਕਾਂ ਹੀ ਜਗ੍ਹਾ ਤੇ ਬਾਣੀ ਵਿੱਚ ਉਦਾਹਰਣਾਂ ਪ੍ਰਾਪਤ ਹੋ ਜਾਣਗੀਆਂ। ਤੇ ਇੱਥੇ ਵੀ ਮਹਾਰਾਜ ਜੀ ਸਤਿਗੁਰੂ ਨੂੰ ਰਤਨਾਂ ਦੇ ਤੁੱਲ ਗੁਣਾਂ ਨੂੰ ਵਰਣਨ ਕਰਦੇ ਹਨ। ਕਹਿੰਦੇ ਗੁਰੂ ਇੱਕ ਸਾਗਰ ਦੀ ਤਰ੍ਹਾਂ ਵਿਸ਼ਾਲ ਹੈ, ਜਿਵੇਂ ਇੱਕ ਸਾਗਰ ਦਾ ਕੋਈ ਸਿਰਾ ਬੰਦਾ ਨਹੀਂ ਹੁੰਦਾ, ਕਿੰਨਾ ਉਹਦੇ ਵਿੱਚ ਰਤਨ ਹਨ, ਕਿੰਨੇ ਗੁਣ ਹਨ। ਇਸੇ ਤਰ੍ਹਾਂ ਸੱਚਾ ਪਾਤਸ਼ਾਹ ਜਿਹੜਾ ਗੁਰੂ ਹੈ, ਇਹ ਵੀ ਰਤਨਾਂ ਦੀ ਖਾਣ ਦੀ ਤਰ੍ਹਾਂ ਹੈ, ਜਿਹਦੇ ਵਿੱਚ ਅਨੇਕਾਂ ਹੀ ਸ਼ੁਭ ਗੁਣਾਂ ਰੂਪੀ ਰਤਨ ਹਨ।
ਤੇ ਮਹਾਰਾਜ ਜੀ ਵਰਣਨ ਕਰਦੇ ਹਨ, ਗੁਰ ਸਾਗਰੋ ਰਤਨ ਰਤਨਾਗਰ ਤਿਤ ਰਤਨ ਘਨੇਰੇ। ਮਹਾਰਾਜ ਜੀ ਕਹਿੰਦੇ ਘਨੇਰੇ ਤੋਂ ਭਾਵ ਹੁੰਦਾ ਕਿ ਗਿਣਤੀ ਮਿਣਤੀ ਤੋਂ ਪਰਾਂ, ਜਿਹਦੇ ਵਿੱਚ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਵਿੱਚ ਵੀ ਅਨੇਕਾਂ ਹੀ ਗੁਣਾਂ ਰੂਪੀ ਰਤਨ ਹਨ, ਗਿਣਤੀ ਤੋਂ ਪਰਾਂ ਗੁਣ ਹਨ ਸੱਚੇ ਪਾਤਸ਼ਾਹ ਵਿੱਚ, ਸੱਚੇ ਗੁਰੂ ਵਿੱਚ। ਕਰ ਮੱਜਨੋ ਸਪਤ ਸਰੇ ਮਨ ਨਿਰਮਲ ਮੇਰੇ RAM। Maharaj ji ਕਹਿੰਦੇ ਇਹਨੂੰ ਇੰਦਰੀਆਂ ਤਾਈਂ ਮੱਜਨ ਕਰਾਈਏ। ਕਰ ਮੱਜਨੋ ਸਪਤ ਸਰੇ, ਸਪਤ ਸਰੇ ਤੋਂ ਭਾਵ ਮਨ ਅਤੇ ਬੁੱਧੀ ਅਤੇ ਸਤ ਗਿਆਨ ਇੰਦਰੇ। ਮਹਾਰਾਜ ਜੀ ਕਹਿੰਦੇ ਇਹਨਾਂ ਰਾਹੀਂ ਇਹ ਮਨ ਨੂੰ ਅਤੇ ਆਤਮਾ ਨੂੰ ਨਿਰਮਲ ਕਰ ਰਹੀ ਹੈ। ਕਾਹਦੇ ਨਾਲ? ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਨਾਲ, ਬਾਣੀ ਦੇ ਨਾਲ, ਗੁਰੂ ਦੇ ਗੁਣਾਂ ਦੇ ਨਾਲ ਇਹਨੂੰ ਰਤਨਾਂ, ਇਹ ਸਰੀਰ ਦੇ ਇੰਦਰਿਆਂ ਨੂੰ ਮੱਜਨ ਕਰਾਈਦਾ ਹੈ। ਜਿਸ ਤਰ੍ਹਾਂ ਬਾਹਰੋਂ ਮੱਜਨ ਕਰੀਦਾ ਹੈ, ਇਸ਼ਨਾਨ ਕਰੀਦਾ ਸਰੀਰ ਦੀ ਸੁਧਾਈ ਵਾਸਤੇ, ਸਰੀਰ ਨੂੰ ਸ਼ੁੱਧ ਕਰਨ ਵਾਸਤੇ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹਾਂ। ਤੇ ਉਸ ਤੋਂ ਬਾਅਦ ਮਨ ਨੂੰ ਸ਼ੁੱਧ ਕਰਨ ਵਾਸਤੇ ਗੁਰਸਿੱਖ ਬਾਣੀ ਪੜ੍ਹਦਾ, ਮਨ ਨੂੰ ਵੀ ਇਸ਼ਨਾਨ ਕਰਾਉਂਦਾ। ਜਿਹੜੇ ਬਹੁਤੇ ਜੀਵ ਮਨੁੱਖ ਸਰੀਰ ਤੱਕ ਹੀ ਸਹਿਮਤ ਰਹਿ ਜਾਂਦੇ ਹਨ, ਉਹ ਨਹਾਉਣਾ ਬਣ ਜਾਂਦਾ, ਸਰੀਰ ਦੀ ਮੈਲ ਤਾਰ ਕੇ ਬਸ ਠੀਕ ਹੈ। ਪਰ ਗੁਰਮੁਖ ਪਿਆਰੇ ਜਿਹੜੇ ਹਨ, ਉਹ ਜਿੱਥੇ ਸਰੀਰ ਨੂੰ ਮੱਜਨ ਕਰਾਉਂਦੇ ਹਨ, ਉੱਥੇ ਮਹਾਰਾਜ ਜੀ ਕਹਿੰਦੇ ਉਹ ਮਨ ਇੰਦਰਿਆਂ ਨੂੰ ਵੀ ਮੱਜਨ ਕਰਾਉਂਦੇ ਹਨ। ਉਹ ਗੁਰੂ ਦੀ ਬਾਣੀ ਪੜ੍ਹ ਕੇ ਸੱਚੇ ਬਾਣੀ ਦਾ ਹੀ ਉਹਦੇ ਗੁਣਾਂ ਨੂੰ ਧਾਰਨ ਕਰਕੇ ਔਗਣਾਂ ਦਾ ਨਾਸ ਕਰ ਲੈਂਦੇ ਹਨ। ਤੇ ਮਨ ਜਿਹੜਾ ਉਹ ਨਿਰਮਲ, ਮਨ ਸਤ ਸਰ, ਮਨ ਨਿਰਮਲ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹ ਮਨ ਜਿਹੜਾ ਉਹ ਇਸ਼ਨਾਨ ਕਰਕੇ ਗੁਰਬਾਣੀ ਦੇ ਗੁਣਾਂ ਰਾਹੀਂ ਨਿਰਮਲ ਹੁੰਦਾ ਹੈ। ਕੋਈ ਬਾਹਰੋਂ ਥੋੜ੍ਹਾ ਉਹਨੂੰ ਸਾਬਣ ਲਾਉਣ ਦੀ ਲੋੜ ਪੈਂਦੀ ਹੈ। ਇਹਦੇ ਪਰਥਾਏ ਮਹਾਰਾਜ ਜੀ ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਕਹਿੰਦੇ ਹਨ, 20ਵੀਂ ਪੌੜੀ ਦੇ ਵਿੱਚ, ਭਰੀਏ ਮੱਤ ਪਾਪਾਂ ਕੇ ਸੰਗ ਧੋਪੈ ਨਾਵੇਂ ਕੇ ਰੰਗ। ਉੱਥੇ ਵੀ ਗੁਰੂ ਨਾਨਕ ਮਹਾਰਾਜ ਜੀ ਜਵਾਬ ਦੇ ਰਹੇ ਹਨ, ਸਾਨੂੰ ਦੱਸ ਰਹੇ ਹਨ, ਤੇ ਇੱਥੇ ਵੀ ਗੁਰੂ ਨਾਨਕ ਮਹਾਰਾਜ ਜੀ ਬਚਨ ਕਰਦੇ ਹਨ। ਤੇ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਮਨ ਨੂੰ ਨਿਰਮਲ ਕਰੀਦਾ। ਨਿਰਮਲ ਜਲ ਨਾਏ ਜਾਂ ਪ੍ਰਭ ਭਾਏ ਪੰਚ ਮਿਲੇ ਵਿਚਾਰੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਭਾਈ ਇਹ ਨਿਰਮਲ ਜਲ ਵਿੱਚ ਨਹਾ ਕੇ ਜਾਂ ਪ੍ਰਭ ਭਾਏ, ਪ੍ਰਭੂ ਨੂੰ ਭਾਏ, ਪ੍ਰਭੂ ਨੂੰ ਚੰਗੇ ਲੱਗਦਾ ਗੁਰਸਿੱਖ ਪਿਆਰਾ, ਪ੍ਰਭੂ ਨੂੰ ਭਾ ਜਾਂਦਾ, ਚੰਗਾ ਲੱਗਣ ਲੱਗ ਜਾਂਦਾ। ਜਦੋਂ ਮਨ ਨੂੰ ਸ਼ੁੱਧ ਕਰ ਲੈਂਦਾ ਨਾ ਗੁਰਮੁਖ, ਉਹਦੀ ਸਿੱਖਿਆ ਲੈ ਕੇ ਮੱਜਨ ਕਰਕੇ ਨਿਰਮਲ ਜਲ ਵਿੱਚ ਨਹਾ ਕੇ, ਤੇ ਮਹਾਰਾਜ ਜੀ ਕਹਿੰਦੇ ਜਾਂ ਪ੍ਰਭ ਭਾਏ, ਉਹਨੂੰ ਭਾ ਜਾਂਦਾ। ਪੰਚ ਮਿਲੇ ਵਿਚਾਰੇ, ਜਿਹੜੇ ਪੰਜ ਹਨ ਗਿਆਨ ਇੰਦਰੇ, ਉਹਦੀ ਪ੍ਰਾਪਤੀ ਹੁੰਦੀ ਹੈ। ਸਤ ਸੰਤੋਖ ਦਇਆ ਧਰਮ ਧੀਰਜ, ਇਹ ਪੰਜ ਹਨ: ਸੱਤ, ਸੰਤੋਖ, ਦਇਆ, ਧਰਮ ਅਤੇ ਧੀਰਜ। ਤੇ ਮਹਾਰਾਜ ਜੀ ਕਹਿੰਦੇ ਸੱਤਾਂ ਦੀ ਪੰਜਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਭਾਵ ਪੰਜ ਅੰਦਰ ਵਸ ਜਾਂਦੇ ਹਨ ਤੇ ਪੰਜ ਦੌੜ ਜਾਂਦੇ ਹਨ। ਪਿੱਛੇ ਵਿਚਾਰ ਆਈ ਸੀ, ਪਿਛਲੇ ਸ਼ਬਦਾਂ ਵਿੱਚ ਮਹਾਰਾਜ ਨੇ ਦੱਸਿਆ ਸੀ ਨਾ ਕਿ ਪੰਜ ਵਸਦੇ ਹਨ ਤੇ ਪੰਜ ਨਿਕਲ ਜਾਂਦੇ ਹਨ। ਇਸੇ ਤਰ੍ਹਾਂ ਹੀ ਪੰਜ ਅੰਦਰ ਗਿਆਨ ਰੂਪੀ ਇੰਦਰੀਆਂ ਦੇ ਵਿੱਚ ਪ੍ਰਕਾਸ਼ ਕਰ ਲੈਂਦੇ ਹਨ ਤੇ ਪੰਜ ਵਿਕਾਰ ਜਿਹੜੇ ਹਨ ਉਹ ਨੱਠ ਜਾਂਦੇ ਨੇ। ਇੱਥੇ ਵੀ ਮਹਾਰਾਜ ਜੀ ਦੱਸ ਰਹੇ ਹਨ, ਕਾਮ ਕ੍ਰੋਧ ਕਪਟ ਵਿਖਿਆ ਤਜ, ਸਚ ਨਾਮ ਉਰ ਧਾਰੇ। ਮਹਾਰਾਜ ਜੀ ਦੱਸਤਾ ਨਾ, ਕਹਿੰਦੇ ਪੰਜ ਅੰਦਰ ਵਸਦੇ ਹਨ, ਸਤ, ਸੰਤੋਖ, ਦਇਆ, ਧਰਮ, ਤੇ ਇਹਨਾਂ ਪੰਜਾਂ ਦਾ ਨਾਸ ਹੋ ਜਾਂਦਾ। ਕਾਮ ਕ੍ਰੋਧ ਕਪਟ ਵਿਖਿਆ ਕਹਿੰਦੇ ਹਨ ਮਾਇਆ ਨੂੰ, ਵਿਖਿਆ ਰੂਪੀ ਜ਼ਹਿਰ ਜਿਹੜਾ ਤਜ। ਮਹਾਰਾਜ ਜੀ ਕਹਿੰਦੇ ਗੁਰਮੁਖ ਨੂੰ ਤਜ ਦਿੰਦੇ ਹਨ ਸੱਚੇ ਨਾਮ ਦੇ। ਮਹਾਰਾਜ ਜੀ ਕਹਿੰਦੇ ਦਵਾਈ ਦੇ ਨਾਲ ਨਾ, ਦਾਰੂ ਦੇ ਨਾਲ ਇਹ ਖਤਮ ਹੋ ਜਾਂਦੇ ਨੇ ਰੋਗ। ਸੱਚ ਨਾਮ ਉਰ ਧਾਰੇ, ਜਦੋਂ ਅੰਦਰ ਸੱਚ ਨਾਮ ਕੋਈ ਧਾਰਨ ਕਰਦਾ, ਵਸਾ ਲੈਂਦਾ। ਹਉਮੈ ਰੋਹ ਲੋਭ ਲਹਿਰ ਲਬ ਥਾਕੇ, ਪਾਏ ਦੀਨ ਦਿਆਲਾ। ਤੇ ਮਹਾਰਾਜ ਜੀ ਕਹਿੰਦੇ ਹਉਮੈ ਲੋਭ ਦੀਆਂ ਜਿਹੜੀਆਂ ਲਹਿਰਾਂ ਹਨ ਲੱਭ ਦੀਆਂ, ਮਹਾਰਾਜ ਜੀ ਕਹਿੰਦੇ ਉਹ ਥੱਕ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਦੀਨ ਪਾਏ ਦੀਨ, ਉਹ ਪਰਮਾਤਮਾ ਨੂੰ, ਦੀਨ ਦਿਆਲੂ ਪਰਮੇਸ਼ਰ ਨੂੰ ਪਾ ਲੈਂਦਾ ਹੈ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਤੇ ਇੱਥੇ ਵੀ ਮਹਾਰਾਜ ਜੀ ਦੇਖੋ ਦੱਸਤਾ, ਕਹਿੰਦੇ ਗੁਰੂ ਸਮਾਨ ਤੀਰਥ ਨਹੀਂ ਕੋਈ, ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ। ਮਹਾਰਾਜ ਜੀ ਕਹਿੰਦੇ ਨਾਨਕ ਉਹ ਸੱਚੇ ਗੁਰੂ ਦੇ ਮੁਕਾਬਲੇ ਕੋਈ ਤੀਰਥ ਨਹੀਂ ਹੈ, ਸੱਚਾ ਗੁਰੂ ਹੀ ਤੀਰਥ ਹੈ, ਕਿਉਂਕਿ ਸੱਚੇ ਗੁਰੂ ਨੇ ਮਨ ਨੂੰ ਧੋ ਦੇਣਾ, ਮਨ ਨੂੰ ਇਸ਼ਨਾਨ ਕਰਾ ਦੇਣਾ। ਬਾਹਰੋਂ ਤਾਂ ਜਾਂਦੇ ਹਾਂ ਨਾ ਤੀਰਥਾਂ ਦੇ, ਦੇਹ ਦਾ ਇਸ਼ਨਾਨ ਕਰਕੇ ਆ ਜਾਂਦੇ ਹਾਂ, ਉੱਥੇ ਵੀ ਤੀਰਥਾਂ ਤੇ ਵੀ ਇਹੀ ਲਾਭ ਮਿਲਣਾ ਜੇ ਅਸੀਂ ਉੱਥੇ ਬਹਿ ਕੇ ਮਨ ਨੂੰ ਮੱਜਨ ਕਰਾਵਾਂਗੇ। ਜਿੱਥੇ ਸਰੀਰ ਨੂੰ ਇਸ਼ਨਾਨ ਕਰਾਉਂਦੇ ਹਾਂ ਤੀਰਥਾਂ ਤੇ ਜਾ ਕੇ, ਉੱਥੇ ਮਨ ਵੀ ਸਾਡਾ ਧੁੱਪ ਕੇ ਆਏ। ਮਨ ਤਾਂ ਮੈਲੇ ਦਾ ਮੈਲੇ ਹੀ ਆ ਜਾਂਦਾ ਤੀਰਥਾਂ ਤੇ ਜਾ ਕੇ, ਬਾਹਰੋਂ ਪੱਖੋਂ ਮੇਲਾ ਦੇਖ ਕੇ, ਦੁਨੀਆ ਦੇਖ ਕੇ, ਦਰਸ਼ਨ ਕਰਕੇ ਬਾਹਰੋਂ ਤੇ ਵਾਪਸ ਮੁੜ ਆਉਂਦੇ ਹਾਂ, ਅੰਦਰ ਮਨ ਉਹਦੇ ਉਸੇ ਤਰ੍ਹਾਂ ਹੀ ਗੰਦਗੀ ਦੇ ਨਾਲ ਭਰਿਆ ਰਹਿੰਦਾ। ਉੱਥੇ ਵੀ ਈਰਖਾ, ਦਵੈਸ਼, ਮੈਲੀ ਅੱਖ ਨਾਲ ਲੋਕਾਂ ਨੂੰ ਵੇਖੀ ਜਾਂਦੇ ਹਾਂ, ਤੇ ਫਿਰ ਕਾਹਦਾ ਲਾਭ ਮਿਲਣਾ? ਮਹਾਰਾਜ ਜੀ ਕਹਿੰਦੇ ਤੇ ਘਰ ਬੈਠੀ ਨਾਮ ਜਪ ਲਓ, ਗੁਰੂ ਮਹਾਰਾਜ ਦੀ ਬਚਨ ਮੰਨ ਲਓ। ਗੁਰਸਿੱਖ ਤਾਂ ਰੋਜ਼ ਮੱਜਨ ਕਰਦਾ, ਗੁਰਸਿੱਖ ਪਿਆਰਾ ਜਿਹੜਾ ਰੋਜ਼ ਮੱਜਨ ਕਰਦਾ ਅੰਮ੍ਰਿਤ ਵੇਲੇ ਉੱਠ ਕੇ। ਤੇ ਮਹਾਰਾਜ ਜੀ ਕਹਿੰਦੇ ਇਸ਼ਨਾਨ ਕਰ ਅੰਮ੍ਰਿਤਸਰ ਨਾਵੇ। ਬਚਨ ਕਰਦੇ ਹਨ ਮਹਾਰਾਜ ਜੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ।
ਇੱਥੇ ਮਹਾਰਾਜ ਜੀ ਕਹਿੰਦੇ ਬੈਠੀ ਇਸ਼ਨਾਨ ਹੋ ਜਾਣਾ। ਘਰ ਬੈਠੀ ਸਿੱਖਿਆ ਜਦੋਂ ਧਾਰਨ ਕਰ ਲਈ, ਗੁਰੂ ਦੇ ਬਚਨ ਪੜ੍ਹ ਕੇ ਉਹਨਾਂ ਤੇ ਅਮਲ ਕੀਤਾ ਤੇ ਰੋਜ਼ ਗੁਰਸਿੱਖ ਮੱਜਨ ਕਰ ਲੈਂਦਾ, ਤੀਰਥਾਂ ਦਾ ਇਸ਼ਨਾਨ ਘਰ ਬੈਠੀ ਪ੍ਰਾਪਤ ਕਰ ਲੈਂਦਾ। ਇੱਥੇ ਮਹਾਰਾਜ ਜੀ ਫਿਰ ਦੁਬਾਰਾ ਦ੍ਰਿੜ ਕਰਾ ਰਹੇ ਹਨ, ਕਹਿੰਦੇ ਭਾਈ ਹਉਮੈ ਤਜ ਲੋਭ ਲਹਿਰ ਲੱਭ ਥਾਕੇ, ਪਾਏ ਦੀਨ ਦਿਆਲਾ ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਗੁਰੂ ਸਮਾਨ ਮਹਾਰਾਜ ਜੀ ਕਹਿੰਦੇ ਕੋਈ ਤੀਰਥ ਨਹੀਂ ਭਾਈ। ਇਹ ਗੁਰੂ ਸੱਚਾ ਗੁਰੂ ਮਹਾਰਾਜ ਜੀ ਕਹਿੰਦੇ ਦ੍ਰਿੜ ਕਰਾ ਰਿਹਾ ਹੈ, ਸੱਚੇ ਗੁਰ ਗੋਪਾਲਾ, ਸੱਚੇ ਗੁਰੂ ਦੇ ਦਰਸ਼ਨ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨਾ ਹੀ ਗੁਰਸਿੱਖ ਵਾਸਤੇ ਤੀਰਥ ਹੈ। ਹਉ ਬਨ ਬਨੋ ਦੇਖ ਹਰੀ ਤਰਨ ਦੇਖ ਸਬਾਇਆ RAM। Maharaj ji ਕਹਿੰਦੇ ਹਉ ਬਨ ਬਨ ਢੂੰਡਦੀ ਫਿਰਦੀ ਹਾਂ, ਬਣਾ ਵਿੱਚ ਵੀ ਲੱਭ ਲਿਆ। ਮਹਾਰਾਜ ਜੀ ਕਹਿੰਦੇ ਮੈਂ ਹਉ ਬਨ ਬਨੋ ਦੇਖ ਹਰੀ ਤਰਨ, ਘਾਹ ਫੂਸ ਨੂੰ ਕਹਿੰਦੇ ਹਰੀ ਤਰਨ। ਮਹਾਰਾਜ ਜੀ ਕਹਿੰਦੇ ਬਣਾ ਵਿੱਚ ਵੀ ਢੂੰਡ ਲਿਆ, ਘਾਹ ਫੂਸ ਵੀ ਫੋਲ ਕੇ ਦੇਖ ਲਿਆ, ਦੇਖ ਸਬਾਇਆ RAM। Maharaj ji ਕਹਿੰਦੇ ਤੁਸੀਂ ਤੁਹਾਡੇ ਵਰਗਾ ਕੋਈ ਨਹੀਂ ਹੈ, ਤੁਸੀਂ ਤੁਹਾਡਾ ਸਰੂਪ ਹੀ ਹਰ ਕਿਤੇ ਪ੍ਰਗਟ ਹੈ, ਹਰ ਜਗ੍ਹਾ ਤੇ ਤੁਸੀਂ ਵਸ ਰਹੇ ਹੋ, ਵਣਾਂ ਵਿੱਚ ਵੀ, ਘਾਹ ਫੂਸ ਬਨਸਪਤੀ ਵਿੱਚ ਵੀ ਤੁਹਾਡਾ ਵਾਸ ਹੈ। ਤ੍ਰੈ ਭਵਨੋ ਤੁਝੇ ਕੀਆ ਸਭ ਜਗਤ ਸਬਾਇਆ RAM। ਤੁਸੀਂ ਤ੍ਰੈ ਭਵਨ ਤੁਝੇ ਕੀਆ, ਪੈਦਾ ਕਰਨ ਵਾਲੇ, ਤ੍ਰੈ ਭਵਨ ਤੋਂ ਭਾਵ ਸ੍ਰਿਸ਼ਟੀ ਨੂੰ, ਤ੍ਰੈ ਭਵਨ ਨੂੰ ਬਣਾਉਣ ਵਾਲੇ ਵੀ ਤੁਸੀਂ ਹੋ। ਤੁਝੇ ਕੀਆ ਸਭ ਜਗਤ ਸਬਾਇਆ RAM, ਸਾਰੇ ਜਗਤ ਨੂੰ ਚਲਾਉਣ ਵਾਲੇ ਵੀ ਤੁਸੀਂ ਹੋ। ਮਾਰੇ ਰਾਖੈ ਏਕੋ ਆਪ, ਇੱਕੋ ਹੀ ਹੋ ਤੁਸੀਂ ਜਿਹੜੇ ਮਾਰਦੇ ਵੀ ਹੋ, ਪੈਦਾ ਵੀ ਕਰਦੇ ਹੋ, ਰੱਖਦੇ ਵੀ ਹੋ, ਜਗਤ ਨੂੰ ਚਲਾ ਵੀ ਰਹੇ ਹੋ, ਪਰਵਰਿਸ਼ ਵੀ ਕਰ ਰਹੇ ਹੋ ਸੰਸਾਰ ਦੀ ਸ੍ਰਿਸ਼ਟੀ ਦੀ। ਮਹਾਰਾਜ ਜੀ ਕਹਿੰਦੇ ਤੁਸੀਂ ਉਹ ਮਾਲਕ ਜੀ ਹੋ। ਤੇਰਾ ਸਭ ਕੀਆ ਤੂੰ ਥੁਰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਜਵਾਬ ਦਿੱਤਾ ਮਹਾਰਾਜ ਨੇ ਅਗਲੀ ਤੁਕ 'ਚ, ਕਹਿੰਦੇ ਤੁਹਾਡਾ ਹੀ ਕੀਤਾ ਹੋ ਰਿਹਾ। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਧਿਆ ਸਮਾਨ ਕੋ ਨਾਹੀ। ਮਹਾਰਾਜ ਜੀ ਕਹਿੰਦੇ ਤੁਹਾਡੇ ਸਮਾਨ ਤੁਲ ਕੋਈ ਨਹੀਂ ਹੈ ਸ੍ਰਿਸ਼ਟੀ ਵਿੱਚ। ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨ ਕਿਸ ਸਲਾਈ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਸਾਡੇ ਦਾਤੇ ਹੋ, ਅਸੀਂ ਸਾਰੇ ਜੀਵ ਤੁਹਾਡੇ ਦਰ ਦੇ ਜਾਚਕ ਹਾਂ। ਜਾਚਕ ਤੋਂ ਭਾਵ ਹੁੰਦਾ ਮੰਗਤੇ। ਅਸੀਂ ਮੰਨਦੇ ਨਹੀਂ ਪਰ ਅਸੀਂ ਮੰਗਤੇ ਹਾਂ, ਆਇਆ ਉਹਦੇ ਮਾਲਕ ਦੇ ਅਸੀਂ ਮੰਗਤੇ ਹਾਂ, ਕਿਉਂਕਿ ਦਾਤਾ ਤੋਂ ਉਹਦੀਆਂ ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ, ਹੰਢਾ ਰਹੇ ਹਾਂ। ਅਸੀਂ ਫਿਰ ਆਪਣੇ ਆਪ ਨੂੰ ਸ਼ਾਹੂਕਾਰ ਸਮਝਦੇ ਹਾਂ, ਸੇਠ ਸਮਝਦੇ ਹਾਂ, ਸਿਆਣੇ ਸਮਝਦੇ ਹਾਂ, ਵੱਡੇ ਸਮਝਦੇ ਹਾਂ। ਪਰ ਗੁਰੂ ਨਾਨਕ ਮਹਾਰਾਜ ਜੀ ਖੁਦ ਮੰਗਤੇ ਕਹਿ ਰਹੇ ਹਨ, ਕਹਿੰਦੇ ਤੂੰ ਦਾਤਾ ਸਭ ਜਾਚਕ ਤੇਰੇ। ਮਹਾਰਾਜ ਜੀ ਕਹਿੰਦੇ ਤੁਸੀਂ ਦਾਤੇ ਹੋ, ਅਸੀਂ ਸ੍ਰਿਸ਼ਟੀ ਦੇ ਜੀਵ ਤੇਰੇ ਦਰ ਦੇ ਮੰਗਤੇ ਹਾਂ, ਕਿਉਂਕਿ ਤੇਰਾ ਦਿੱਤਾ ਪਹਿਨੇ ਖਾਏ।
ਤੁਧ ਬਿਨ ਕਿਸ ਸਲਾਹੀ। ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਫਿਰ ਕਿਹਨੂੰ ਬਿਨਾਂ ਕਿਹਦੀ ਸਿਫਤ ਗਾਈਏ? ਜਦੋਂ ਤੁਸੀਂ ਦਾਤੇ ਹੋ, ਤੁਹਾਡੇ ਦਰ ਤੇ ਅਸੀਂ ਮੰਗਤੇ ਹਾਂ ਤੇ ਤੁਹਾਡੀ ਸਿਫਤ ਹੀ ਗਾਣੀ ਹੈ ਨਾ, ਤੁਹਾਡੇ ਤੋਂ ਬਿਨਾਂ ਅਸੀਂ ਕਿਹਦੀ ਸਿਫਤ ਗਾਈਏ, ਸਲਾਹ ਕਰੀਏ। ਅਣ ਮੰਗਿਆ ਦਾਨ ਦੇ ਦੀਜੈ ਦਾਤੇ, ਤੇਰੇ ਭਗਤ ਭਰੇ ਭੰਡਾਰਾ। ਤੁਸੀਂ ਗੁਰਮੁਖਾਂ ਨੂੰ, ਭਗਤਾਂ ਨੂੰ ਮੰਗਣ ਤੋਂ ਬਿਨਾਂ ਹੀ ਦਾਤਾਂ ਦੇ ਰਹੇ ਹੋ। ਅਸੀਂ ਤੇਰੇ ਦਰ ਦੇ ਮੰਗਤੇ ਆ, ਪਰ ਗੁਰਮੁਖ ਜਨ ਭਗਤ ਜਨ ਉਹ ਸਦਾ ਹੀ ਨਾਮ ਦੀਆਂ ਦਾਤਾਂ ਮੰਗਦੇ ਹਨ। ਮਹਾਰਾਜ ਜੀ ਕਹਿੰਦੇ ਹਨ ਮੰਗਿਆ ਦਾਨ ਦੇ ਦੀਜੇ ਦਾਤੇ, ਕਹਿੰਦੇ ਤੁਸੀਂ ਮੰਗਣ ਤੋਂ ਬਿਨਾਂ ਹੀ ਦਾਤਾਂ ਦੇ ਦਿੰਦੇ ਹੋ, ਤੇਰੇ ਭਗਤ ਭਰੇ ਭੰਡਾਰਾ। ਮਹਾਰਾਜ ਜੀ ਕਹਿੰਦੇ ਭਗਤ ਤੇਰੇ ਭੰਡਾਰੇ, ਤੇਰੇ ਘਰ ਵਿੱਚ ਖਜ਼ਾਨੇ ਭੰਡਾਰੇ ਭਰੇ ਭਰਪੂਰ ਪਏ ਹਨ। ਮਹਾਰਾਜ ਜੀ ਕਹਿੰਦੇ ਭਗਤ ਤੇਰੀ ਬੰਦਗੀ ਕਰਦੇ ਹਨ, ਨਾਮ ਦੀਆਂ ਦਾਤਾਂ ਮੰਗਦੇ ਹਨ, ਤੁਸੀਂ ਦਾਨ ਮੰਗਣ ਤੋਂ ਬਿਨਾਂ ਹੀ ਦਾਤਾਂ ਬਖਸ਼ ਰਹੇ ਹੋ। RAM ਨਾਮ ਬਿਨ ਮੁਕਤ ਨਾ ਹੋਈ, ਨਾਨਕ ਕਹੇ ਵਿਚਾਰਾ। ਤੇ ਮਹਾਰਾਜ ਜੀ ਅਖੀਰਲੇ ਬੰਦ ਵਿੱਚ, ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਕਹਿੰਦੇ RAM ਨਾਮ ਤੋਂ ਬਿਨਾਂ ਭਾਈ ਮੁਕਤੀ ਨਹੀਂ ਹੈ, ਨਾਨਕ ਕਹੇ ਵਿਚਾਰਾ। ਮਹਾਰਾਜ ਜੀ ਕਹਿੰਦੇ ਉਹ ਰਮੇ ਹੋਏ ਪਰਮਾਤਮਾ ਦੇ ਨਾਮ ਨੂੰ ਜਪਣ ਤੋਂ ਬਿਨਾਂ ਕੋਈ ਮੁਕਤੀ ਥੋੜਾ ਹਾਸਲ ਕਰ ਲੇਗਾ। ਬਾਹਰੋਂ ਮੁਕਤੀ ਮੁਕਤੀ ਕਰੀ ਜਾ, ਮੁਕਤੀ ਨਹੀਂ ਮਿਲਦੀ। ਸਰੀਰ ਵਿੱਚ ਆਤਮਾ ਆਈ ਹੈ, ਇਹ ਸਰੀਰ ਘਰ ਹੈ, ਇਹਦੇ ਵਿੱਚ ਰਹਿੰਦੇ ਇਹ ਸਮਾਂ ਹੈ ਸਾਡੇ ਕੋਲ। ਇਹਨੂੰ ਮੁਕਤ ਕਰਨ ਵਾਸਤੇ ਨਾਮ ਜਪ ਕੇ, ਸਿਮਰਨ ਕਰਕੇ, ਉਹਦੀ ਬੰਦਗੀ ਕਰਕੇ, ਉਹਦੇ ਦਰਸ਼ਨ ਪਾ ਕੇ, ਸੰਗਤ ਕਰਕੇ ਇਹਨੂੰ ਮੁਕਤ ਕਰ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਬਾਹਰੋਂ ਕੋਈ ਮੁਕਤੀ ਨਹੀਂ ਕਰਾ ਸਕਦਾ। ਬਣਾਉਟੀ ਗੱਲਾਂ ਝੂਠ ਹੈ। ਜਦੋਂ ਕੋਈ ਸਰੀਰ ਮਰਦਾ ਨਾ, ਅਸੀਂ ਭੱਜਦੇ ਹਾਂ, ਤੁਰੇ ਫਿਰਦੇ ਹਾਂ, ਇਹ ਆਤਮਾ ਭਟਕਦੀ ਆ, ਮੁਕਤੀ ਕਰਾਈਏ ਭੱਜ ਕੇ। ਮੁਕਤੀ ਕੋਈ ਜੰਮਿਆ ਨਹੀਂ ਸ੍ਰਿਸ਼ਟੀ 'ਚ ਕਰਾਉਣ ਵਾਲਾ। ਆਤਮਾ ਨੂੰ ਮੁਕਤ ਤੇ ਨਾਮ ਹੀ ਕਰ ਸਕਦਾ, ਬਾਣੀ ਕਰ ਸਕਦੀ ਹੈ। ਐਵੇਂ ਬਣਾਉਟੀ ਗੱਲਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਭਰੋਸਾ ਨਾ ਕਰਿਆ ਕਰੋ। ਗੁਰੂ ਨਾਨਕ ਮਹਾਰਾਜ ਜੀ ਖੁਦ ਕਹਿ ਰਹੇ ਆ, ਕਹਿੰਦੇ ਸਰੀਰ ਤੁਹਾਨੂੰ ਮਿਲਿਆ ਮਨੁੱਖਾ ਜਨਮ, ਇਹਦੇ ਰਹਿੰਦੇ ਰਹਿੰਦੇ ਮੁਕਤ ਕਰਾ ਲਓ। ਇਹ ਨਾਮ ਜਪ ਕੇ ਸਿਮਰਨ ਕਰਕੇ ਆਤਮਾ ਸਰੀਰ ਵਿੱਚ ਹੀ ਮੁਕਤ ਹੁੰਦੀ ਹੈ। ਜਦੋਂ ਨਿਕਲ ਗਈ ਉਦੋਂ ਤਾਂ ਫਿਰ ਜੂਨਾਂ 'ਚ ਜਾਣੀ ਹੈ, ਹੋਰ ਜਗ੍ਹਾ ਤੇ ਜਾ ਬੈਠੇਗੀ। ਕਹਿੰਦੇ ਸਮਾਂ ਇਹ ਅਵਸਰ ਹੈ, ਇਹਦੇ 'ਚ ਰਹਿੰਦੇ ਹੋਏ ਅਸੀਂ ਆਤਮਾ ਨੂੰ ਭਾਈ ਮੁਕਤ ਕਰ ਸਕਦੇ ਹਾਂ। RAM ਨਾਮ ਬਿਨ ਮੁਕਤ ਨਾ ਹੋਈ, ਨਾਨਕ ਕਹੇ ਵਿਚਾਰਾ। ਮਹਾਰਾਜ ਜੀ ਕਹਿੰਦੇ ਵਿਚਾਰ ਕਰਕੇ ਮੈਂ ਕਹਿਣਾ ਕਰਦਾ ਕਿ RAM ਦੇ ਨਾਮ ਤੋਂ ਬਿਨਾਂ ਭਾਈ ਮੁਕਤੀ ਕਿਤੇ ਨਹੀਂ। ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਜਪੋ, ਉਹਦੀ ਬੰਦਗੀ, ਉਹਦਾ ਭਜਨ ਕਰੋ, ਤਾਂ ਅਸੀਂ ਇਸ ਦੇਹ ਚੋਂ ਸਾਡੀ ਆਤਮਾ ਮੁਕਤ ਹੋ ਸਕੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ। ਅਗਲਾ ਸੰਤ ਅੱਗੇ ਕੱਲ੍ਹ ਆਰੰਭ ਹੋਏਗਾ। ਸਤਿਗੁਰੂ ਜੀ ਮਿਹਰ ਕਰਨ, ਸਰਬੱਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਅੱਜ ਭਾਈ ਹੋਲਾ ਮਹੱਲਾ ਹੈ। ਅੱਜ ਦੇ ਦਿਨ ਮਹਾਰਾਜ ਜੀ 1680 ਦੇ ਵਿੱਚ ਇਹ ਹੋਲਾ ਮਹੱਲਾ ਪਹਿਲਾ ਕੱਢਿਆ।
ਸਾਧ ਸੰਗਤ ਜੀਓ, ਬੜਾ ਲੰਮਾ ਸਮਾਂ ਮਹਾਰਾਜ ਜੀ ਨੇ ਤਿਆਰੀ ਕੀਤੀ, ਬੜਾ ਲੰਮਾ ਸਮਾਂ। ਭਾਵੇਂ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਛੇਵੇਂ ਪਾਤਸ਼ਾਹ ਤੋਂ ਇਸ ਕਾਰਜ ਆਰੰਭ ਹੋ ਚੁੱਕਾ ਸੀ। ਪੰਜਵੇਂ ਪਾਤਸ਼ਾਹ ਤੱਕ ਸਤਿਗੁਰੂ ਜੀ ਸ਼ਕਤੀ ਦੇ ਨਹੀਂ ਭਗਤੀ ਦੇ ਪ੍ਰਤੀਕ ਸੀ। ਤਾਂ ਹੀ ਮਹਾਰਾਜ ਜੀ ਬਚਨ ਕਰਦੇ ਨੇ, ਆਪਾਂ ਪੜ੍ਹਦੇ ਹਾਂ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੀ ਗੁਰਾਂ ਦੀ ਸੇਵਾ ਵਿੱਚ ਹੀ ਸੱਚੀ ਹੋਲੀ ਹੈ, ਸੱਚੇ ਨਾਮ ਦਾ ਰੰਗ ਸਤਿਗੁਰੂ ਤੋਂ ਪ੍ਰਾਪਤ ਕਰ ਲਈਏ। ਤੇ ਪਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਬਣ ਗਏ, ਉਹ ਸ਼ਕਤੀ ਦੇ ਵੀ ਪ੍ਰਤੀਕ ਹੋ ਗਏ। ਉਸ ਦਿਨ ਤੋਂ ਗੁਲਾਮੀ ਤੋਂ ਸਾਡਾ ਖਹਿੜਾ ਛੁੱਟਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਮਹਾਰਾਜ ਨੇ ਪਰਨ ਲੈ ਲਿਆ, ਸੇਲੀ ਟੋਪੀ ਤਾਰ ਕੇ ਦਸਤਾਰ ਬੰਨੀ। ਅੱਜ ਸਾਨੂੰ ਕੋਈ ਪੁੱਛ ਲੇ, ਪਤਾ ਹੋਣਾ ਚਾਹੀਦਾ ਕਿ ਦਸਤਾਰ ਸਾਨੂੰ ਕਿੱਥੋਂ ਮਿਲੀ। ਛੇਵੇਂ ਪਾਤਸ਼ਾਹ ਤੋਂ ਪ੍ਰਾਪਤ ਹੋਈ। ਪਹਿਲੋਂ ਅਸੀਂ ਸੇਲੀ ਟੋਪੀ ਦੇ ਧਾਰਨੀ ਸੀ। ਜਦੋਂ ਵੀ ਕੋਈ ਮ੍ਰਿਤੂ ਹੁੰਦੀ ਸੀ ਨਾ ਕੋਈ, ਉਸ ਵੇਲੇ 13ਵੇਂ ਦਿਨ ਸੇਲੀ ਟੋਪੀ ਧਾਰਨ ਕਰਾਈ ਜਾਂਦੀ ਸੀ, ਤਿਲਕ ਲਗਾਇਆ ਜਾਂਦਾ ਸੀ ਸੇਲੀ ਟੋਪੀ ਦਾ। ਤੇ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਬਚਨ ਕਰਤੇ, ਬਾਬਾ ਬੁੱਢਾ ਜੀ ਨੂੰ ਕਿਹਾ, ਕਹਿੰਦੇ ਬਾਬਾ ਜੀ ਅੱਜ ਦਸਤਾਰ ਲੈ ਕੇ ਆਓ, ਲੰਬੀ ਦਸਤਾਰ ਦੇ ਅਸੀਂ ਧਾਰਨੀ ਬੰਨਣਾ, ਇਹ ਗੁਲਾਮੀ ਦਾ ਪ੍ਰਤੀਕ ਹੈ ਟੋਪੀਆਂ। ਆਪਾਂ ਫਿਰ ਕਈ ਵਾਰੀ ਜਿੱਦ ਕਰ ਲੈਂਦੇ ਹਾਂ, ਕਈ ਵੀਰ ਅੰਦਰ ਬੰਨ੍ਹ ਕੇ ਟੋਪੀ ਆ ਜਾਂਦੇ ਹਨ, ਕਈ ਵਾਰੀ ਸੁਚੇਤ ਹੋਣਾ ਚਾਹੀਦਾ ਉਹਨਾਂ ਨੂੰ। ਕਈ ਦੁਖਨਿਵਾਰਨ ਸਾਹਿਬ ਵੀ ਜਾ ਕੇ ਜਿੱਦ ਕਰਦੇ ਹਨ, ਉੱਥੇ ਤਾਂ ਸਿੰਘ ਖੜਾ ਬਰਛਾ ਲੈ ਕੇ, ਉੱਥੇ ਡਰ ਲੱਗਦਾ ਸਾਨੂੰ, ਪਰ ਇੱਥੇ ਨਹੀਂ ਅਸੀਂ ਮੁੜਦੇ, ਕਿਉਂਕਿ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਏਮਾਨ ਹਨ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਹਨ, ਉੱਥੇ ਵੀ ਉਹਨਾਂ ਦਾ ਤਖਤ ਹੈ, ਇਹ ਵੀ ਤਖਤ ਹੈ। ਪਰ ਇੱਥੇ ਸਾਨੂੰ ਡਰ ਕਿਉਂ ਨਹੀਂ ਹੁੰਦਾ? ਕਿਉਂਕਿ ਇੱਥੇ ਕੋਈ ਸੇਵਾਦਾਰ ਨਹੀਂ ਖੜਿਆ, ਇਸ ਕਰਕੇ ਅਸੀਂ ਜਰਾਬਾਂ ਪਾ ਕੇ ਵੀ ਹੁੰਨੇ ਅੰਦਰ। ਕਈ ਵੀਰ ਟੋਕ ਵੀ ਦਿੰਦੇ ਆ, ਫਿਰ ਅਸੀਂ ਗੁੱਸਾ ਕਰਦੇ ਹਾਂ। ਸਾਧ ਸੰਗਤ ਜੀ, ਉਹ ਜਰਾਬਾਂ ਜੋੜਿਆਂ ਦੇ ਹੀ ਰੂਪ ਹੁੰਦੀਆਂ ਨੇ। ਦੂਜਾ ਮਹਾਰਾਜ ਜੀ ਦੀ ਸੁੱਚ ਵਰ ਕੇ ਜਰਾਬਾਂ ਬਾਹਰ ਲਾ ਕੇ ਆਇਆ ਕਰੋ, ਕਿਉਂਕਿ ਮਹਾਰਾਜ ਤੋਂ ਜਿੰਨਾ ਅਸੀਂ ਡਰਾਂਗੇ ਓਨਾ ਹੀ ਮਹਾਰਾਜ ਜੀ ਸਾਡੇ ਨੇੜੇ ਆਉਣਗੇ। ਜਦੋਂ ਅਸੀਂ ਭਉ ਡਰ ਖਤਮ ਕਰ ਦਿੰਦੇ ਹਾਂ, ਫਿਰ ਅਸੀਂ ਕਹਿ ਦਿੰਦੇ ਹਾਂ ਕਿ ਮਹਾਰਾਜ ਤੋਂ ਕੋਲ ਪ੍ਰਾਪਤ ਨਹੀਂ ਹੋਇਆ ਕੁਛ। ਛੇਵੇਂ ਪਾਤਸ਼ਾਹ ਜੀ ਨੇ ਸੇਲੀ ਟੋਪੀ ਤੋਂ ਖਹਿੜਾ ਛਡਾ ਕੇ ਗੁਲਾਮੀ ਤੋਂ ਛਡਾਇਆ। ਉਹ ਜੰਜੀਰਾਂ ਤੋੜਦੇ ਤੋੜਦੇ ਨੌਵੇਂ ਦਸਵੇਂ ਪਾਤਸ਼ਾਹ ਤੱਕ ਲੜਾਈ ਗਈ। ਫਿਰ ਦਸਵੇਂ ਪਾਤਸ਼ਾਹ ਨੇ ਦੁਬਾਰਾ ਫਿਰ ਉਹ ਹੁੰਗਾਰਾ ਦੁਬਾਰਾ ਸ਼ੁਰੂ ਕੀਤਾ। ਦਸਵੇਂ ਪਾਤਸ਼ਾਹ 1680 ਦੇ ਵਿੱਚ ਪਹਿਲਾ ਹੋਲਾ ਮਹੱਲਾ ਕੱਢਿਆ। ਹੋਲਗੜ੍ਹ ਕਿਲੇ ਤੋਂ ਜੋ ਅੱਜ ਹੋਲਾ ਮਹੱਲਾ ਨਿਕਲਣਾ ਹੈ ਨਾ, ਨਿਹੰਗ ਸਿੰਘ ਅੱਜ ਉਸੇ ਸ਼ਕਲ ਦੇ ਵਿੱਚ ਮਹਾਰਾਜ ਖਾਲਸੇ ਦੇ ਰੂਪ ਵਿੱਚ ਪ੍ਰਗਟ ਹੁੰਦੇ ਹਨ, ਕਿਉਂਕਿ ਮਹਾਰਾਜ ਨੇ ਬਚਨ ਕੀਤੇ ਹਨ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਸਾਧ ਸੰਗਤ ਜੀ, ਅੱਜ ਦੇ ਦਿਨ ਖਾਲਸਾ ਉੱਥੇ ਜਾ ਕੇ ਹਾਜ਼ਰੀਆਂ ਭਰਦਾ ਹੈ ਤੇ ਮਹਾਰਾਜ ਜੀ ਖੁਦ ਪ੍ਰਗਟ ਹੁੰਦੇ ਹਨ ਖਾਲਸੇ ਵਿੱਚ, ਕਿਉਂਕਿ ਖਾਲਸੇ ਦੇ ਵਿੱਚ ਉਹਨਾਂ ਨੇ ਰੂਪ ਬਖਸ਼ਿਆ ਆਪਣਾ। ਤੇ ਸਾਧ ਸੰਗਤ ਜੀ, 19 ਸਾਲ ਮਹਾਰਾਜ ਜੀ ਦੀ ਵੱਡੀ ਲੜਾਈ ਚੱਲੀ, 19 ਸਾਲ। 19 ਸਾਲ ਬਾਅਦ ਸਾਧ ਸੰਗਤ ਜੀ, 1999 ਦੀ ਵਿਸਾਖੀ ਨੂੰ ਮਹਾਰਾਜ ਜੀ ਨੇ ਫਿਰ ਖਾਲਸੇ ਦੀ ਚੋਣ ਕੀਤੀ ਸੀ। ਇੰਨੇ ਸਾਲ ਹੋਲਾ ਮਹੱਲਾ ਚੱਲਦਾ ਰਿਹਾ, ਜਿਹਦੇ ਵਿੱਚ ਤਿਆਰੀ ਹੁੰਦੀ ਰਹੀ। ਅੱਜ ਦੇ ਦਿਨ ਉਸੇ ਸ਼ਕਲਾਂ ਦੇ ਵਿੱਚ ਸਾਧ ਸੰਗਤ ਜੀ, ਮਹਾਰਾਜ ਨੇ ਦੋ ਦੋ ਟੋਲੀਆਂ ਸਿੰਘਾਂ ਦੀਆਂ ਬਣਾ ਕੇ ਤੇ ਉਹ ਕੁਸ਼ਤੀਆਂ ਕਰਾਈਆਂ ਸਿੰਘਾਂ ਦੀਆਂ ਆਪਸ ਦੇ ਵਿੱਚ, ਦੋਵਾਂ ਪਾਸੋਂ ਜਿਵੇਂ ਆਪਾਂ ਗੱਤਕਾ ਖੇਡਦੇ ਨਾ, ਬਣਾਉਟੀ ਲੜਾਈਆਂ ਕਰਾਈਆਂ। ਦੋਵਾਂ ਪਾਸੇ ਮੋਹਰੀ ਥਾਪੇ ਗਏ, ਜਥੇ ਥਾਪੇ ਗਏ ਅਤੇ ਦੋਵਾਂ ਪਾਸੋਂ ਜਿਹੜਾ ਵੀ ਜਥਾ ਜਿੱਤਦਾ, ਮਹਾਰਾਜ ਜੀ ਵਧੀਆ ਇਨਾਮ ਦਿੰਦੇ ਉਹਨੂੰ, ਸ਼ਾਬਾਸ਼ੀ ਦਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਮਹਾਰਾਜ ਜੀ ਰੰਗ ਦੀ ਚੋਣ ਤਾਂ ਕਰਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲਾਲ ਰੰਗ ਵਰਤਿਆ ਸੀ। ਕਾਹਦੇ ਵਾਸਤੇ ਕਿ ਐਂ ਜਾਪਦਾ ਸੀ, ਦ੍ਰਿਸ਼ ਐਂ ਜਾਪਦਾ ਸੀ ਕਿ ਸੱਚੀ ਮੁੱਚੀ ਲੜਾਈ ਹੋ ਰਹੀ ਹੈ। ਦੋਵਾਂ ਪਾਸੇ ਸਿੰਘਾਂ ਦੇ ਚੋਲਿਆਂ ਤੇ, ਹੱਥਾਂ ਤੇ, ਮੁੱਖ ਤੇ ਉਹ ਲਾਲ ਰੰਗ ਸੀ, ਐਂ ਜਾਪਦਾ ਸੀ ਸਾਰੇ ਪਾਸੇ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ। ਤੇ ਸਾਧ ਸੰਗਤ ਜੀ, ਉਸੇ ਦ੍ਰਿਸ਼ ਨੂੰ ਮਹਾਰਾਜ ਜੀ ਪ੍ਰਗਟ ਕਰਨਾ ਚਾਹੁੰਦੇ ਸੀ ਕਿ ਜਦੋਂ ਸਮੇਂ ਤੇ ਲੋੜ ਪਏ ਤੇ ਆਪਾਂ ਤਿਆਰ ਬਰ ਤਿਆਰ ਹੋਈਏ। ਇਸ ਕਰਕੇ ਮਹਾਰਾਜ ਜੀ ਨੇ ਸਿੰਘਾਂ ਦੇ ਵਿੱਚੋਂ, ਦੁਨੀਆ ਦੇ ਵਿੱਚੋਂ ਇਹ ਬਣਾਉਟੀਪਨ ਖਤਮ ਕਰਤਾ, ਡਰ ਭਉ ਖਤਮ ਕਰਤਾ। ਪਹਿਲੋਂ ਅਸੀਂ ਛੁਰੀ ਵੀ ਨਹੀਂ ਸੀ ਫੜ ਸਕਦੇ, ਅਸੀਂ ਗੁਲਾਮ ਸੀ, ਆਪਣੇ ਆਪ ਕਿਤੇ ਯਾਤਰਾ ਨਹੀਂ ਸੀ ਕਰ ਸਕਦੇ, ਕਿਤੇ ਜਾ ਨਹੀਂ ਸੀ ਸਕਦੇ, ਕਿਤੇ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦੇ, ਕਿਤੇ ਸ਼ਸਤਰ ਨਹੀਂ ਸੀ ਰੱਖ ਸਕਦੇ। ਛੇਵੇਂ ਪਾਤਸ਼ਾਹ ਨੇ ਹਮਲਾ, ਮਹਾਰਾਜ ਜੀ ਨੇ ਪਹਿਲੀ ਪਹਿਲ ਕੀਤੀ ਛੇਵੇਂ ਪਾਤਸ਼ਾਹ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਉਹੀ ਫਿਰ ਦੁਬਾਰਾ ਪ੍ਰਗਟ ਕਰਤਾ। ਉਹਨਾਂ ਨੇ ਸ਼ਸਤਰ ਫੜਾਏ, ਘੋੜੇ ਬਹੁਤ ਮਹਿੰਗੇ ਮਹਿੰਗੇ ਮਹਾਰਾਜ ਜੀ ਕੋਲ ਘੋੜੇ ਸੀ, 1.25-1.25 ਲੱਖ ਦਾ ਘੋੜਾ ਤੇ ਸ਼ਸਤਰ ਇੰਨੇ ਮਹਿੰਗੇ, ਹਾਥੀ ਘੋੜੇ ਮਹਾਰਾਜ ਜੀ ਸਵਾਰੀ ਕਰਦੇ ਸੀ। ਖੁਦ ਸਿੰਘਾਂ ਨੂੰ ਕਿਹਾ ਵੀ ਸ਼ਿਕਾਰ ਕਰਨ ਜਾਓ, ਤਿਆਰੀ ਕਰੋ ਜੰਗਾਂ ਦੀ। ਤੇ ਤਾਂ ਹੀ ਮਹਾਰਾਜ ਨੇ ਇੰਨੇ ਜੰਗ ਲੜੇ, ਤਾਂ ਹੀ 40 ਸਿੰਘਾਂ ਨੇ ਇੰਨੀ ਵੱਡੀ ਫੌਜ ਨੂੰ ਮਾਤ ਦਿੱਤੀ। ਬਹੁਤ ਵੱਡੀ ਸਿਖਲਾਈ ਮਹਾਰਾਜ ਦੀ ਸੀ। ਖੁਦ ਮਹਾਰਾਜ ਜੀ ਬਹੁਤ ਵੱਡੇ ਨਿਸ਼ਾਨਚੀ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਨਿਸ਼ਾਨਾ ਕਈ ਕੋਹ ਤੱਕ ਮਾਰ ਕਰਦਾ ਸੀ। ਮਹਾਰਾਜ ਦਾ ਨਿਸ਼ਾਨਾ, ਉਹਨਾਂ ਦਾ ਤੀਰ ਕਮਾਨ ਕੋਈ ਚਲਾ ਨਹੀਂ ਸੀ ਸਕਦਾ, ਇੰਨਾ ਭਾਰੀ, ਇੰਨਾ ਬਲੀ ਉਹਨਾਂ ਦਾ ਤੀਰ ਕਮਾਨ ਸੀ। ਜਦੋਂ ਧੁਨਸ ਝਾੜ ਕੇ ਤੰਦੀ ਤੇ ਖਿੱਚਦੇ ਸੀ, ਸਾਧ ਸੰਗਤ ਜੀ, ਉਹ ਦੁਸ਼ਮਣ ਦੇ ਆਰ ਪਾਰ ਹੋ ਜਾਂਦਾ ਸੀ ਤੀਰ। ਇੰਨੀ ਵੱਡੀ ਉਹਨਾਂ ਦੀ ਕਮਾਈ ਮਹਾਰਾਜ ਦੀ, ਜਿਨ੍ਹਾਂ ਦੇ ਸਿੰਘਾਂ ਦੇ ਵਿੱਚ ਕਿੰਨਾ ਬਲ ਹੋਏਗਾ। ਸਾਧ ਸੰਗਤ ਜੀ, ਅੱਜ ਦੇ ਦਿਨ ਉਹਨਾਂ ਨੇ ਪਹਿਲਾ ਹੋਲਾ ਮਹੱਲਾ ਖੇਡਿਆ। ਸਾਨੂੰ ਪਤਾ ਹੋਣਾ ਚਾਹੀਦਾ, ਬੱਚਿਆਂ ਨੂੰ ਦੱਸਿਆ ਕਰੋ ਘਰਾਂ ਵਿੱਚ, ਬੀਬੀਆਂ ਭੈਣਾਂ, ਵੀ ਹੋਲਾ ਮਹੱਲਾ ਕਦ ਤੋਂ ਮਨਾਇਆ ਜਾਂਦਾ ਹੈ। ਹੋਲੀ ਸਾਡਾ ਤਿਉਹਾਰ ਨਹੀਂ ਹੈ, ਕੱਲ੍ਹ ਹੋਲੀ ਸੀ, ਉਹ ਹੈ ਪ੍ਰਹਿਲਾਦ ਤੇ ਹਰਨਾਕਸ਼ ਦੇ ਜੋ ਇਤਿਹਾਸ ਹੈ ਉਹਦੇ ਨਾਲ ਜੁੜੀ ਹੈ। ਹੋਲਿਕਾ ਉਹਦੀ ਭੈਣ ਸੀ, ਇਸ ਕਰਕੇ ਹਿੰਦੂ ਮਤ ਵਿੱਚ ਹੋਲੀ ਮਨਾਈ ਜਾਂਦੀ ਹੈ, ਕਿਉਂਕਿ ਧਰਮ ਦੀ ਤੇ ਉਹਦੀ ਲੜਾਈ ਸੀ ਪਾਪ ਦੀ, ਜਿਹਦੇ ਕਰਕੇ ਹਰਨਾਕਸ਼ ਦੀ ਹਾਰ ਹੋਈ ਸੀ। ਹੋਲਿਕਾ ਨੂੰ ਵੀ ਵਰ ਮਿਲੇ ਹੋਏ ਸੀ ਸ਼ਿਵ ਜੀ ਤੋਂ ਕਿ ਇਹ ਅਗਨ ਦੇ ਵਿੱਚ ਨਹੀਂ ਸੜ ਸਕਦੀ, ਤੇ ਉਹਨੂੰ ਹੰਕਾਰ ਸੀ ਹੋਲੀ ਨੂੰ।
ਹਰਨਾਕਸ਼ ਦੀ ਭੈਣ ਸੀ ਹੋਲੀ, ਉਹਨੂੰ ਹੰਕਾਰ ਸੀ ਕਿ ਮੈਂ ਸੜ ਨਹੀਂ ਸਕਦੀ। ਪ੍ਰਹਿਲਾਦ ਨੂੰ ਬੁੱਕਲ ਦੇ ਵਿੱਚ ਲੈ ਕੇ ਵੱਡਾ ਸਾਰਾ ਢੇਰ ਲਾਇਆ ਗਿਆ ਸੀ ਲੱਕੜਾਂ ਦਾ, ਕਿਉਂਕਿ ਹਿੰਦੂ ਮੱਤ ਵਿੱਚ ਅਜੇ ਵੀ ਹੋਲੀ ਸਾੜੀ ਜਾਂਦੀ ਹੈ। ਜਿਹੜੇ ਪੱਕੇ ਹਿੰਦੂ ਵੀਰ ਹਨ, ਉਸੇ ਤਰ੍ਹਾਂ ਹੀ ਢੇਰ ਲਾ ਕੇ ਉਹ ਬੋਲਦੇ ਹਨ, ਹੋਲੀ ਹੈ, ਹੋਲੀ ਹੈ। ਇਹ ਉਸ ਵੇਲੇ ਬੋਲਿਆ ਗਿਆ ਸੀ ਤੇ ਸਾਰਿਆਂ ਨੂੰ ਹਦਾਇਤ ਕਰਤੀ, ਭਾਈ ਹੋਲੀ ਸਾਰਿਆਂ ਨੇ ਉੱਚੀ ਉੱਚੀ ਬੋਲਣਾ ਹੈ, ਹੋਲੀ ਜਿੰਦੀ ਰਹਿ ਜਾਏਗੀ, ਪ੍ਰਹਿਲਾਦ ਖਤਮ ਹੋ ਜਾਏਗਾ, ਮਰ ਜਾਏਗਾ, ਸੜ ਜਾਏਗਾ। ਤੇ ਉਸ ਵੇਲੇ ਸਾਧ ਸੰਗਤ ਜੀ, ਉਹ ਪ੍ਰਹਿਲਾਦ ਭਗਤ ਸੀ ਮਹਾਰਾਜ ਪਰਮੇਸ਼ਰ ਦਾ, ਠਾਕਰ ਦਾ, ਉਹ ਪਰਮੇਸ਼ਰ ਦੇ ਵਿੱਚ ਲੀਨ ਹੋਇਆ, ਉਹਦੀ ਦੇਹ ਬਚ ਗਈ, ਉਹ ਬਚ ਗਿਆ ਤੇ ਹੋਲਕਾ ਜਿਹੜੀ ਕਿ ਸੜ ਕੇ ਸਵਾਹ ਹੋ ਗਈ ਸੀ। ਇਸ ਕਾਰਨ ਹਿੰਦੂ ਵੀਰ ਹੋਲੀ ਮਨਾਉਂਦੇ ਹਨ। ਸਾਡਾ ਤਿਉਹਾਰ ਹੋਲਾ ਮਹੱਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਛੁਡਾਇਆ, ਉਹਨਾਂ ਦਾ ਵੱਡਾ ਦੇਣ ਹੈ ਸਾਡੀ ਦੁਨੀਆ ਪ੍ਰਤੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਜੀ ਮਿਹਰ ਕਰਨ, ਖਾਲਸੇ ਦੀ ਚੜ੍ਹਦੀ ਕਲਾ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।